ਅਕਸਰ ਨਾ ਆਪਾਂ ਹਰ ਕਿਸੇ ਨੂੰ ਕਹਿ ਦਿੰਦੇ ਹਾਂ, ਜਦੋਂ ਵੀ ਆਪਾਂ ਕੋਈ ਪੁੱਛਦਾ ਨਾ ਕਿਵੇਂ ਤੁਸੀਂ ਠੀਕ ਹੋ, ਆਪਾਂ ਕਹਿ ਦਿੰਦੇ ਹਾਂ ਹਾਂਜੀ ਠੀਕ ਆ। ਪਰ ਕਦੇ ਵੀ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਹੈਗੇ ਕਿ ਮੈਂ ਠੀਕ ਨਹੀਂ ਹੈਗਾ। ਇਹ ਗੱਲ ਆਪਾਂ ਕਦੇ ਕਿਸੇ ਨੂੰ ਨਹੀਂ ਕਹਿੰਦੇ ਕਿ ਮੈਂ ਠੀਕ ਨਹੀਂ ਹੈਗਾ ਜਾਂ ਕੋਈ ਪ੍ਰੋਬਲਮ ਹੈ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ ਮੈਂ ਜੂਝ ਲੈ ਰਿਹਾ ਵਾਂ। ਕਦੇ ਵੀ ਨਹੀਂ ਆਪਾਂ ਕਿਸੇ ਨੂੰ ਕਹਿੰਦੇ ਹੈਗੇ, ਕਿਉਂਕਿ ਇਹ ਗੱਲ ਨਾ ਕਿਸੇ ਖਾਸ ਇਨਸਾਨ ਨਾਲ ਹੀ ਕੀਤੀ ਜਾਂਦੀ ਹੈ। ਹਰ ਕਿਸੇ ਨੂੰ ਦੁੱਖ ਨਹੀਂ ਦੱਸਿਆ ਜਾਂਦਾ, ਕਿਉਂਕਿ ਹਰ ਇੱਕ ਇਨਸਾਨ ਵਿਸ਼ਵਾਸ ਦੇ ਲਾਇਕ ਨਹੀਂ ਹੁੰਦਾ। ਹਰ ਇੱਕ ਇਨਸਾਨ ਵਿਸ਼ਵਾਸ ਦੇ ਲਾਇਕ ਨਹੀਂ ਹੁੰਦਾ, ਕਿਉਂਕਿ ਜੇਕਰ ਆਪਾਂ ਦੱਸਾਂਗੇ ਨਾ ਤਾਂ ਅਗਲਾ ਅਗਲੇ ਨੂੰ ਹੱਸ ਕੇ ਦੱਸ ਦੇਗਾ, ਫਲਾਣਾ ਬਹੁਤ ਦੁਖੀ ਹੈ, ਚੰਗਾ ਵਧੀਆ। ਇਸੇ ਕਰਕੇ ਨਾ ਜਦੋਂ ਵੀ ਕੋਈ ਆਪਣਾ ਦੁੱਖ ਦੱਸਣਾ ਹੁੰਦਾ ਨਾ, ਕਿਸੇ ਖਾਸ ਇਨਸਾਨ ਨੂੰ ਹੀ ਦੱਸੋ ਤਾਂ ਕਿ ਉਹ ਅੱਗੇ ਨਾ ਦੱਸੇ।